ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਗਰਮੀ ਬਹੁਤ ਪੈ ਰਹੀ ਹੈ, ਕੁਝ ਠੰਡਾ ਖਾਣ ਦਾ ਮਨ ਕਰਦਾ। ਆਪਾਂ ਨੇ ਅੱਜ ਆਈਸਕ੍ਰੀਮ ਬਣਾਈ ਹੈ। ਬਿਲਕੁਲ ਘਰ ਦੇ ਇਨਗਰੀਡੀਐਂਟ ਨੇ, ਕੁਝ ਵੀ ਇਹਦੇ ਵਿੱਚ ਹਾਰਡ ਨਹੀਂ ਹੈ ਬਣਾਉਣਾ। ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਬੱਚਿਆਂ ਨੂੰ ਬਹੁਤ ਪਸੰਦ ਹੁੰਦੀ ਹੈ, ਸਾਰੇ ਖਾ ਲੈਂਦੇ ਨੇ ਘਰ ਦੇ ਵੀ। ਯੂਜ਼ਲੀ ਹਰ ਰੋਜ਼ ਆਪਾਂ ਖਾਂਦੇ ਹਾਂ ਗਰਮੀ ਦੇ ਵਿੱਚ। ਤਾਂ ਮੈਂ ਇੱਥੇ ਢਾਈ ਕੱਪ ਲਏ ਹੈ, ਫੁੱਲ ਕਰੀਮ ਮਿਲਕ ਹੈ ਇਹ, ਅੱਛਾ ਦੁੱਧ ਹੈ ਸੰਘਣਾ, ਜਿੱਦਾਂ ਮੱਝਾਂ ਦਾ ਹੁੰਦਾ। ਤਾਂ ਇਹਦੇ ਵਿੱਚ ਮੈਂ ਇੱਕ ਚਮਚਾ ਕੌਰਨਫਲੋਰ ਪਾਇਆ ਫਰੈਂਡਸ। ਤੁਸੀਂ ਇੱਥੇ ਕਸਟਰਡ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਦੂਸਰੀ ਆਈਸਕ੍ਰੀਮ ਦੇ ਵਿੱਚ ਕਸਟਰਡ ਯੂਜ਼ ਕੀਤਾ ਸੀ। ਬਾਈ ਚਾਂਸ ਨਾ ਹੋਵੇ ਘਰੇ ਤਾਂ ਇਹ ਕੌਰਨਫਲੋਰ ਪਾਉਂਗੇ ਤਾਂ ਇਹਦੇ ਨਾਲ ਥੋੜੀ ਕਰੀਮੀ ਕਰੀਮੀ ਬਣ ਜਾਂਦੀ ਹੈ, ਤਾਂ ਕਰਕੇ ਮੈਂ ਇਹ ਯੂਜ਼ ਕੀਤਾ। ਤੇ ਅੱਧਾ ਕੱਪ ਹੀ ਆਪਾਂ ਇੱਥੇ ਸ਼ੂਗਰ ਪਾਣੀ ਹੈ, ਉਹ ਕੋਈ ਵੀ ਹੋਵੇ ਘਰ ਦੇ ਵਿੱਚ। ਜੇ ਤੁਹਾਡੇ ਕੋਲ ਵਾਈਟ ਹੈ ਤਾਂ ਵਾਈਟ ਪਾ ਲਓ, ਬਰੀਕ ਵਾਲੀ ਉਹ ਪਾ ਲਓ। ਮੇਰੇ ਕੋਲ ਇਹ ਬਰਾਊਨ ਹੈ, ਮੈਂ ਘਰ ਬਰਾਊਨ ਯੂਜ਼ ਕਰਦੀ ਹਾਂ, ਮੈਂ ਇਹ ਪਾਈ ਹੈ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਗੈਸ ਤੇ ਰੱਖ ਦਿੱਤਾ ਆਪਾਂ ਨੇ। ਦੇਖੋ ਇਹ ਬੋਇਲ ਹੋਣ ਲੱਗ ਗਿਆ। ਇਹਨੂੰ ਕਮ ਸੇ ਕਮ ਦਸ ਕੁ ਮਿੰਟ ਆਪਾਂ ਨੂੰ ਬੋਇਲ ਕਰਨਾ ਤਾਂ ਕਿ ਦੁੱਧ ਜਿਹੜਾ ਥੋੜਾ ਉੱਡ ਜੇ, ਇਦਾਂ ਸੰਘਣਾ ਸੰਘਣਾ ਹੋ ਜੇ, ਪਾਣੀ ਚਲਿਆ ਜਾਵੇ ਤਾਂ ਥੋੜਾ ਥਿੱਕ ਹੋਊਗਾ ਇਹ। ਦੇਖੋ ਇਹ ਥਿੱਕ ਹੋਣ ਲੱਗ ਗਿਆ ਹੁਣ। ਤਾਂ ਥਿੱਕ ਹੋਣ ਤੋਂ ਬਾਅਦ ਇਹਨੂੰ ਆਪਾਂ ਉਤਾਰ ਦਿਆਂਗੇ। ਦੇਖੋ ਕਾਫੀ ਥਿੱਕ ਹੋ ਗਿਆ। ਇੱਥੇ ਹੁਣ ਆਪਾਂ ਟਰਨ ਆਫ ਕਰ ਦੇਣਾ ਗੈਸ ਨੂੰ, ਨੀਚੇ ਉਤਾਰ ਕੇ ਇਹਨੂੰ ਠੰਡਾ ਹੋਣ ਦੀ ਵੇਟ ਕਰਨੀ ਹੈ ਫਰੈਂਡਸ। ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਇਹਦੇ ਉੱਤੇ ਮਲਾਈ ਨਾ ਆਵੇ। ਇਹ ਬਿਲਕੁਲ ਠੰਡਾ ਹੋ ਚੁੱਕਿਆ ਸੀ, ਤਾਂ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਹੁਣ ਗ੍ਰਾਈਂਡਰ ਦੇ ਵਿੱਚ ਪਾ ਕੇ। ਬਾਕੀ ਸਟੱਫ ਵੀ ਪਾਵਾਂਗੇ, ਨਾਲ ਇਹ ਵੀ ਪਾਵਾਂਗੇ। ਤਾਂ ਇਹ ਬਹੁਤ ਈਜ਼ੀ ਹੈ। ਮੈਂ ਇੱਥੇ ਜ਼ਿਆਦਾ ਪ੍ਰੋਸੈਸਰ ਯੂਜ਼ ਨਹੀਂ ਕਰਦੀ ਕਿਉਂਕਿ ਹਰ ਘਰ ਦੇ ਵਿੱਚ ਨਹੀਂ ਹੁੰਦਾ। ਮੈਂ ਉਹੀ ਦਿਖਾ ਦਿੰਦੀ ਹੁੰਦੀ ਹਾਂ ਜੋ ਆਪਾਂ ਨੂੰ ਈਜ਼ੀ ਰਹਿੰਦਾ। ਇੱਥੇ ਮੈਂ ਇੱਕ ਮੈਂਗੋ ਲਿਆ ਫਰੈਂਡਸ, ਕਾਫੀ ਵੱਡਾ ਸੀ, ਉਹਦੇ ਪਲਪ ਕੱਢ ਲਏ ਹੈ, ਪੀਸਿਸ ਦੇ ਵਿੱਚ ਕੱਟ ਲਿਆ ਉਹਨੂੰ। ਅੱਜ ਕੱਲ੍ਹ ਤਾਂ ਮੈਂਗੋ ਆਮ ਹੀ ਮਿਲ ਜਾਂਦੇ ਆ ਬਾਜ਼ਾਰ ਦੇ ਵਿੱਚ, ਤਾਂ ਅੱਛੇ ਵਾਲਾ ਮੈਂਗੋ ਜਿੱਦਾਂ ਹੁੰਦਾ ਨਾ ਯੈਲੋ ਵਾਲਾ, ਸਵੀਟ ਵਾਲਾ, ਉਹ ਵਾਲਾ ਯੂਜ਼ ਕਰਨਾ। ਤੇ ਇਹਨੂੰ ਆਪਾਂ ਮੈਂਗੋ ਨੂੰ ਬਿਲਕੁਲ ਪਹਿਲਾਂ ਛਿੱਲ ਲੈਣਾ, ਪੀਲ ਕੀਤਾ ਸੀ ਮੈਂ ਵਿੱਚੋਂ, ਫਿਰ ਉਹਦੇ ਉਹ ਕੱਢ ਦੇਣਾ ਜੋ ਹੁੰਦੀ ਹੈ ਇਹਦੀ ਗਿਠਲੀ। ਤੇ ਇਹਨੂੰ ਆਪਾਂ ਹੁਣ ਬਸ ਇੱਕ ਮਿੰਟ ਲਈ ਘੁਮਾਉਣਾ ਆ। ਦੇਖੋ ਘੁਮਾਉਣ ਤੋਂ ਬਾਅਦ ਇਹ ਕਿੰਨਾ ਸਮੂਥ ਪੇਸਟ ਬਣ ਗਿਆ ਇਹਦਾ। ਸਾਰਾ ਕੁਝ ਮਿਕਸ ਕਰ ਦਿੱਤਾ ਅੱਛੀ ਤਰ੍ਹਾਂ। ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਸਵੀਟ ਜ਼ਿਆਦਾ ਚਾਹੀਦਾ, ਮਿੱਠਾ ਥੋੜਾ ਜ਼ਿਆਦਾ ਖਾਂਦੇ ਹੋ ਤਾਂ ਜ਼ਰੂਰ ਹੋਰ ਐਡ ਕਰ ਸਕਦੇ ਹੋ, ਨਹੀਂ ਤਾਂ ਇਨਫ ਰਹਿੰਦਾ। ਅੱਧਾ ਕੱਪ ਥੋੜਾ ਉੱਪਰ ਪਾ ਲਓਗੇ ਤਾਂ ਵੀ ਨਹੀਂ ਕੁਝ ਜ਼ਿਆਦਾ ਹੁੰਦਾ, ਬਟ ਸਹੀ ਰਹਿੰਦਾ ਜੇ ਆਪਾਂ ਘੱਟ ਮਿੱਠਾ ਖਾਂਦੇ ਹਾਂ ਮੀਡੀਅਮ ਵਾਲਿਆਂ ਨੂੰ। ਤੇ ਇਹਨੂੰ ਆਪਾਂ ਇੱਕ ਕੰਟੇਨਰ ਦੇ ਵਿੱਚ ਕੱਢ ਲੈਣਾ ਫਰੈਂਡਸ। ਹੁਣ ਕਿਸੇ ਦੇ ਵਿੱਚ ਵੀ ਜੋ ਵੀ ਆਪਣਾ ਅਵੇਲੇਬਲ ਹੈ ਘਰ ਦੇ ਵਿੱਚ, ਇਹ ਨਹੀਂ ਹੈ ਤਾਂ ਕਿਸੇ ਬਾਉਲ 'ਚ ਵੀ ਕੱਢ ਕੇ ਰੱਖ ਸਕਦੇ ਹੋ ਤੁਸੀਂ। ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਣਾ ਸਿਰਫ ਚਾਰ ਘੰਟਿਆਂ ਲਈ, ਫਰੀਜ਼ਰ ਦੇ ਵਿੱਚ ਸੌਰੀ, ਤੇ ਫਰੀਜ਼ਰ ਦੇ ਵਿੱਚ ਚਾਰ ਘੰਟਿਆਂ ਲਈ ਰੱਖਣਾ ਇਹਨੂੰ। ਇਹਨੂੰ ਪੂਰਾ ਜਮਾਣਾ ਨਹੀਂ ਹੈ, ਹਾਫ ਸੈਮੀ ਜਿੱਦਾਂ ਹੋ ਜਾਂਦੀ ਹੈ ਨਾ ਸੈਮੀ, ਵੀ ਅੱਧੀ ਕੁ ਜੰਮੀ ਅੱਧੀ ਕੁ ਨਹੀਂ ਹੈ, ਐਦਾਂ ਦੀ ਮਿਲਕੀ ਜਿਹੀ ਹੋਵੇ, ਉਦੋਂ ਤੱਕ ਇਹਨੂੰ ਆਪਾਂ ਰੱਖ ਕੇ ਬਾਅਦ ਵਿੱਚ ਬਾਹਰ ਕੱਢਾਂਗੇ। ਦੇਖੋ ਆਪਾਂ ਬਾਹਰ ਕੱਢ ਲਈ ਹੈ ਹੁਣ ਚਾਰ ਘੰਟਿਆਂ ਤੋਂ ਬਾਅਦ। ਇਹ ਦੇਖੋ ਹਾਫ ਹੈ ਇਹ, ਇੱਦਾਂ ਨਹੀਂ ਹੈ ਕਿ ਸਾਰੀ ਹਾਰਡ ਹੋ ਗਈ ਹੈ ਜਾਂ ਆਈਸਕ੍ਰੀਮ ਬਿਲਕੁਲ ਬਣ ਚੁੱਕੀ ਹੈ। ਤਾਂ ਹੁਣ ਆਪਾਂ ਇਹਨੂੰ ਫਿਰ ਫਿਰ ਦੁਬਾਰਾ ਜਾਰ ਦੇ ਵਿੱਚ ਪਾਉਣਾ, ਗ੍ਰਾਈਂਡਰ ਜਾਰ ਦੇ ਵਿੱਚ। ਇਹਨੂੰ ਇੱਕ ਵਾਰ ਆਪਾਂ ਫਿਰ ਗ੍ਰਾਈਂਡ ਕਰਨਾ ਫਰੈਂਡਸ, ਸੇਮ ਬਸ ਇਹਨੂੰ ਮਿਕਸ ਹੀ ਕਰ ਰਿਹਾ ਤੀਹ ਸੈਕਿੰਡ ਜਾਂ ਇੱਕ ਮਿੰਟ ਲਈ ਇਨਫ ਹੈ ਇਹਦੇ ਲਈ। ਦੁਬਾਰਾ ਫਿਰ ਇਹਨੂੰ ਕਰੀਮੀ ਬਣਾ ਦੇਣਾ। ਜਦੋਂ ਆਪਾਂ ਇਹਨੂੰ ਦੁਬਾਰਾ ਗ੍ਰਾਈਂਡ ਕਰਕੇ ਪਾਉਂਦੇ ਹਾਂ ਨਾ, ਬਹੁਤ ਅੱਛੀ ਆਈਸਕ੍ਰੀਮ ਬਣਦੀ ਹੈ। ਜਿੱਦਾਂ ਬਾਜ਼ਾਰ ਵਾਲੀ ਹੁੰਦੀ ਨਾ, ਇੱਦਾਂ ਕਰੀਮੀ ਕਰੀਮੀ ਇਹਦੇ 'ਚ ਸ਼ਾਈਨ ਆਉਂਦੀ ਹੈ, ਟੈਕਸਚਰ ਹੋ ਜਾਂਦਾ ਉਹਦਾ। ਇਹ ਦੇਖੋ, ਹੁਣ ਆਪਾਂ ਇਹਨੂੰ ਦੁਬਾਰਾ ਮਿਕਸ ਕੀਤਾ, ਉਸ ਤੋਂ ਬਾਅਦ ਇਹ ਇੱਦਾਂ ਬਣ ਗਈ ਹੈ। ਮੈਂ ਇਹਨੂੰ ਦੁਬਾਰਾ ਫਿਰ ਕੰਟੇਨਰ ਦੇ ਵਿੱਚ ਕੱਢ ਰਹੀ ਹਾਂ। ਜਦੋਂ ਹੁਣ ਆਪਾਂ ਨੇ ਇਹਨੂੰ ਰੱਖਣਾ ਹੈਗਾ, ਉਦੋਂ ਲੌਂਗ ਟਾਈਮ ਰੱਖਣਾ। ਇਹਦੇ ਉੱਪਰ ਕ੍ਰਿਸਟਲਸ ਨਾ ਆਉਣ, ਤਾਂ ਇਹਦੇ ਲਈ ਆਪਾਂ ਨੂੰ ਕੀ ਕਰਨਾ, ਬਿਲਕੁਲ ਪਹਿਲਾਂ ਪਲੇਨ ਕਰ ਦੇਣਾ ਅੱਛੀ ਤਰ੍ਹਾਂ। ਤਾਂ ਫਿਰ ਇਹਦੇ ਵਿੱਚ ਜਿੱਦਾਂ ਓਵਨ 'ਚ ਰੱਖਣ ਵਾਲਾ ਆਪਣੇ ਕੋਲੇ ਬਟਰ ਪੇਪਰ ਜਾਂ ਘਰ ਵਿੱਚ ਜਾਂ ਪੋਲੀਥੀਨ ਹੈ, ਕੁਛ ਵੀ ਹੈ ਨਾ ਲਿਫਾਫਾ, ਉਹਦਾ ਪੀਸ ਕੱਟ ਕੇ ਲਗਾ ਦਿਓ ਉੱਪਰ, ਤਾਂ ਕਿ ਇਹਦੇ ਵਿੱਚ ਕ੍ਰਿਸਟਲ ਨਾ ਬਣਨ। ਇਹਨੂੰ ਅੱਛੀ ਤਰ੍ਹਾਂ ਸਾਰੀ ਹਵਾ ਕੱਢ ਦੇਣੀ ਹੈ। ਤਾਂ ਉੱਪਰ ਲਗਾ ਕੇ ਇਹਨੂੰ ਲਿਡ ਲਗਾ ਕੇ ਫਰੀਜ਼ਰ ਦੇ ਵਿੱਚ ਰੱਖ ਦੇਣਾ ਹੁਣ ਅੱਠ ਘੰਟਿਆਂ ਲਈ ਘੱਟੋ ਘੱਟ, ਫਿਰ ਅੱਛੀ ਤਰ੍ਹਾਂ ਬਣੇਗੀ। ਤਾਂ ਇਹ ਦੇਖੋ ਫਰੈਂਡਸ, ਅੱਠ ਘੰਟੇ ਤੋਂ ਬਾਅਦ ਆਪਾਂ ਇਹਨੂੰ ਬਾਹਰ ਕੱਢ ਲਿਆ। ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹ ਕਿੰਨੀ ਅੱਛੀ ਬਣੀ ਹੈ। ਕੋਈ ਇਹਦੇ 'ਚ ਇੱਦਾਂ ਦਾ ਨਹੀਂ ਹੈ ਕਿ ਆਪਾਂ ਘਰ ਵਿੱਚ ਕੁਛ ਨਹੀਂ ਜਾਂ ਆਪਾਂ ਨੂੰ ਆਉਣਾ ਨਹੀਂ ਬਣਾਉਣਾ ਜਾਂ ਇਹ ਅੱਛਾ ਬਣਨਾ ਨਹੀਂ, ਜਿੱਦਾਂ ਕੇਕ ਹੁੰਦਾ ਕਿ ਨਹੀਂ ਅੱਛੀ ਤਰ੍ਹਾਂ ਫਲੱਫੀ ਬਣਿਆ। ਇਹ ਦੇਖੋ ਕਿੰਨਾ ਵਧੀਆ ਟੈਕਸਚਰ ਆ ਰਿਹਾ। ਹਾਰਡ ਵੀ ਨਹੀਂ ਹੈ ਇਹ ਕੋਈ ਵੀ ਆਪਾਂ ਤੋਂ, ਜਿੱਦਾਂ ਵਾਟਰੀ ਹੁੰਦੀ ਹੈ ਤਾਂ ਹਾਰਡ ਹੋ ਜਾਂਦੀ ਹੈ। ਇਹ ਕਰੀਮੀ ਟੈਕਸਚਰ ਹੈ, ਇਸ ਕਰਕੇ ਇਹ ਇੰਨੀ ਹਾਰਡ ਵੀ ਹੈ ਨਹੀਂ। ਤੁਸੀਂ ਜ਼ਰੂਰ ਟਰਾਈ ਕਰਿਓ। ਬਾਅਦ ਦੇ ਵਿੱਚ ਆਪਾਂ ਇਹਨੂੰ ਕਿਸੇ ਵੀ ਤਾਂ ਤੁਸੀਂ ਚਾਹੁੰਦੇ ਹੋ ਕਿ ਆਪਾਂ ਉੱਤੇ ਤੋਂ ਗਾਰਨਿਸ਼ ਕਰੀਏ, ਤੁਸੀਂ ਪਿਸਤਿਆਂ ਨਾਲ ਗਾਰਨਿਸ਼ ਕਰ ਸਕਦੇ ਹੋ ਜਾਂ ਫਿਰ ਕਾਜੂ, ਜੋ ਵੀ ਤੁਹਾਡੇ ਮਨਪਸੰਦ ਦੇ ਡਰਾਈ ਫਰੂਟ ਹੈ, ਉਹ ਉੱਪਰ ਆਪਾਂ ਪਾ ਸਕਦੇ ਹਾਂ ਇਹਦੇ। ਅਤੇ ਮੈਂ ਇੱਥੇ ਥੋੜ੍ਹੇ ਜਿਹੇ ਪਿਸਤਿਆਂ ਨਾਲ ਗਾਰਨਿਸ਼ ਕਰ ਰਹੀ ਹਾਂ। ਜ਼ਰੂਰ ਟਰਾਈ ਕਰਿਓ ਤੁਸੀਂ ਇਹ ਰੈਸਪੀ, ਬਹੁਤ ਈਜ਼ੀ ਹੈ ਬਣਾਉਣ ਲਈ। ਕਮੈਂਟ ਸੈਕਸ਼ਨ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। Thank you so much.